ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਪਾਲਕ ਪਨੀਰ ਦੀ ਸਬਜ਼ੀ ਬਣਾਵਾਂਗੇ ਖੰਡ ਪਾ ਕੇ। ਤੇ ਇਹ ਪਹਿਲਾਂ ਆਪਾਂ ਧੋ ਲਿਆ ਪਾਲਕ, ਫਿਰ ਆਪਾਂ ਜਿਹੜੇ ਮੂਹਰੇ ਡੰਡਲ ਵੱਡੇ ਵੱਡੇ ਹੁੰਦੇ ਉਹ ਲਾਹ ਤੇ ਹੈ। ਤੇ ਹੁਣ ਆਪਾਂ ਇਹਨੂੰ ਅੱਗ ਬਾਲਾਂਗੇ ਤੇ ਕੜਾਹੀ ਧਰਾਂਗੇ। ਹੁਣ ਆਪਾਂ ਪਾਣੀ ਪਾਵਾਂਗੇ। ਖੰਡ ਪਾਵਾਂਗੇ, 1.5 ਕੁ ਚਮਚਾ ਖੰਡ ਪਾਵਾਂਗੇ। ਹੁਣ ਆਪਾਂ ਪਾਲਕ ਪਾਵਾਂਗੇ। ਲਓ, ਪਾਲਕ ਆਪਾਂ ਸਾਰੀ ਪਾਤੀ, ਉੱਤੋਂ ਢੱਕ ਦਿਆਂਗੇ ਤੇ ਆਪਾਂ 5 ਕੁ ਮਿੰਟ ਉਬਾਲਾਂਗੇ ਤੇ ਫਿਰ ਲਾਹ ਲਾਂਗੇ। ਲਓ, ਪਾਲਕ ਆਪਣੀ ਉਬਾਲੇ ਤੇ ਆ ਗਈ ਹੈ ਤੇ ਆਪਾਂ ਬਸ ਹੁਣ 2 ਕੁ ਮਿੰਟਾਂ ਨੂੰ ਲਾਹ ਲਾਂਗੇ। ਆਪਾਂ ਪਾਸਾ ਲੱਦ ਦਿੰਨੇ ਆ, ਥੱਲੇ ਜਿਹੜੀ ਉੱਤੇ ਕਰ ਦਿੰਨੇ ਆ, ਉੱਤੇ ਜਿਹੜੀ ਥੱਲੇ ਕਰ ਦਿੰਨੇ ਆ। ਲਓ, ਪਾਲਕ ਆਪਣੀ ਉਬਲ ਗਈ ਹੈ ਤੇ ਹੁਣ ਆਪਾਂ ਇਹਨੂੰ ਲਾਹਵਾਂਗੇ ਤੇ ਇਹਨੂੰ ਆਪਾਂ ਭਾਂਡੇ 'ਚ ਕੱਢ ਲਾਂਗੇ ਛਾਣ ਕੇ। ਪਾਣੀ ਆਪਾਂ ਸਾਰਾ ਨਿਚੋੜ ਕੇ ਕੱਢਾਂਗੇ। ਜਦੋਂ ਠੰਡੀ ਹੋ ਗਈ, ਫੇਰ ਆਪਾਂ ਪੀਸਾਂਗੇ। ਥੋੜਾ ਜਿਹਾ ਆਪਾਂ ਠੰਡਾ ਪਾਣੀ ਪਾਵਾਂਗੇ। ਲਓ, ਹੁਣ ਆਪਣੀ ਪਾਲਕ ਠੰਡੀ ਹੋ ਗਈ ਤੇ ਇਹਨੂੰ ਨਿਚੋੜ ਕੇ ਆਪਾਂ ਆਹ ਜੱਗ 'ਚ ਪਾਵਾਂਗੇ।
ਹੁਣ ਆਪਾਂ ਵਿੱਚ ਧਨੀਆ ਪਾਵਾਂਗੇ, ਨਾਲੇ ਹਰੀ ਮਿਰਚ ਪਾਵਾਂਗੇ ਚੀਰ ਕੇ। ਹੁਣ ਆਪਾਂ ਇਹਨੂੰ ਪੀਸ ਲਾਂਗੇ। ਲਓ, ਪਾਲਕ ਆਪਾਂ ਪੀਸ ਲਈ ਹੈ ਤੇ ਹੁਣ ਆਪਾਂ ਲਸਣ ਤੇ ਅਦਰਕ ਤੇ ਆਹ ਵੇਖੇ ਨਾ ਵੀ ਟਮਾਟਰ, ਇਹ ਪੀਸ ਲਾਂਗੇ। ਲਸਣ ਤੇ ਅਦਰਕ ਤੇ ਟਮਾਟਰ ਆਪਾਂ ਪੀਸ ਲਿਆ ਤੇ ਹੁਣ ਆਪਾਂ ਕੜਾਹੀ ਧਰਾਂਗੇ। ਹੁਣ ਆਪਾਂ ਰਿਫਾਈਂਡ ਪਾਵਾਂਗੇ। ਫਿਰ ਆਪਾਂ ਜੀਰਾ ਪਾਵਾਂਗੇ। ਰਿਫਾਈਂਡ ਗਰਮ ਹੋ ਗਿਆ ਤਾਂ, ਰਿਫਾਈਂਡ ਗਰਮ ਹੋ ਗਿਆ, ਹੁਣ ਜੀਰਾ ਪਾਵਾਂਗੇ। ਆਪਾਂ ਪਤਲਾ ਪਤਲਾ ਗੰਢਾ ਚੀਰਿਆ, ਚੀਰਿਆ ਆਪਾਂ ਲੰਮਾ ਲੰਮਾ, ਪਰ ਪਤਲਾ ਪਤਲਾ ਚੀਰਿਆ। ਹੁਣ ਆਪਾਂ ਇਹ ਪਾਵਾਂਗੇ। ਲਓ, ਆਪਣਾ ਗੰਢਾ ਭੁੱਜ ਗਿਆ ਤੇ ਹੁਣ ਆਪਾਂ ਟਮਾਟਰ ਪਾਵਾਂਗੇ। ਟਮਾਟਰ, ਅਦਰਕ, ਲਸਣ। ਥੋੜਾ ਜਿਹਾ ਪਾਣੀ ਪਾਵਾਂਗੇ ਆਪਾਂ। ਹੁਣ ਜਿੰਨਾ ਕੁ ਲੋੜ ਹੈ, ਓਨਾ ਕੁ ਆਪਾਂ ਲੂਣ ਮਿਰਚ ਪਾਵਾਂਗੇ। ਲੂਣ, ਮਿਰਚ, ਗਰਮ ਮਸਾਲਾ, ਹਲਦੀ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਭੁੰਨਾਂਗੇ। ਲਓ, ਮਸਾਲਾ ਭੁੱਜ ਗਿਆ ਤੇ ਹੁਣ ਆਪਾਂ ਪਾਲਕ ਪਾਵਾਂਗੇ।
ਥੋੜਾ ਜਿਹਾ ਆਪਾਂ ਜੱਗ ਧੋ ਕੇ ਪਾਣੀ ਪਾਵਾਂਗੇ। ਹੁਣ ਆਪਾਂ ਉੱਤੋਂ ਢੱਕ ਦਿਆਂਗੇ ਤੇ 10 ਮਿੰਟ ਰਿੰਨਾਂਗੇ, ਫੇਰ ਦੇਖਾਂਗੇ। ਲਓ, ਪਾਲਕ ਆਪਣੀ ਰਿੱਝ ਗਈ ਹੈ। ਆਪਾਂ ਥੋੜਾ ਜਿਹਾ ਪਾਣੀ ਹੋਰ ਪਾਇਆ ਸੀ, ਕਰੜੀ ਜ਼ਿਆਦਾ ਸੀ ਤੇ ਜਮਾਂ ਰਿੱਝ ਗਈ ਬਹੁਤ ਵਧੀਆ। ਤੇ ਹੁਣ ਆਪਾਂ ਚਮਚਾ ਮਲਾਈ ਦਾ ਪਾਵਾਂਗੇ। ਹੁਣ ਆਪਾਂ ਬਸ 2-3 ਮਿੰਟ ਸੇਕ ਹੋਰ ਲਵਾ ਕੇ ਫਿਰ ਆਪਾਂ ਪਨੀਰ ਪਾਵਾਂਗੇ। ਆ ਪਨੀਰ ਹੈ, 100 ਗ੍ਰਾਮ ਪਨੀਰ ਹੈ ਤੇ ਆਪਾਂ ਛੋਟਾ ਛੋਟਾ ਕੱਟ ਕੇ ਰੱਖ ਲਿਆ ਸੀਗਾ, ਆਪਾਂ ਪਾ ਦਿਆਂਗੇ। ਲਓ, ਆਪਣੀ ਸਬਜ਼ੀ ਬਣ ਗਈ ਹੈ ਤੇ ਹੁਣ ਲਾਹਵਾਂਗੇ। ਕੌਲੀ ਚ ਪਾਵਾਂਗੇ। ਪਨੀਰ ਵੀ ਨਾਲ ਹਰਾ ਹਰਾ ਹੋ ਗਿਆ, ਹਰੀ ਹਰੀ ਸਬਜ਼ੀ। ਕਿੱਡਾ ਵਧੀਆ ਬਣਿਆ ਦੇਖੋ, ਪਾਲਕ ਦੀ ਸਬਜ਼ੀ, ਮਟਰ ਪਨੀਰ ਪਾਲਕ ਬਹੁਤ ਵਧੀਆ ਬਣਿਆ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।